ਖਬਰ ਅੰਮ੍ਰਿਤਸਰ ਦੇ ਸੰਧੂ ਕਲੋਨੀ ਤੋਂ ਆ ਰਹੀ ਹੈ, ਜਿੱਥੇ ਇੱਕ ਬਜ਼ੁਰਗ ਤੇ ਦਾਤਰ ਮਾਰ ਕੇ ਕੰਨ ਲਾਹੁਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਦੀਵਾਲੀ ਦੀ ਰਾਤ ਉਸ ਦਿਨ ਇੱਕ ਪਟਾਕਾ ਜਿਹੜਾ ਇੱਕ ਘਰ ਤੋਂ ਦੂਜੇ ਘਰ ਦੇ ਵਿੱਚ ਚਲ ਜਾਂਦਾ ਹੈ ਤੇ ਮਾਮੂਲੀ ਤਕਰਾਰ ਨੂੰ ਲੈ ਕੇ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਇੱਕ ਬਜ਼ੁਰਗ ਜੋ ਕਿ ਦੁਕਾਨ ਆਪਣੀ ਚਲਾ ਰਿਹਾ ਸੀ ਅਤੇ ਦੁਕਾਨ ਦੇ ਵਿੱਚ ਜਦੋਂ ਉਹ ਅਣਪਛਾਤੇ ਤਿੰਨ ਨੌਜਵਾਨ ਪਹੁੰਚਦੇ ਨੇ ਤੇ ਉਸ ਬਜ਼ੁਰਗ ਤੋਂ ਪੁੱਛਗਿੱਛ ਕਰਦੇ ਨੇ, ਤਾਂ ਉਸ ਤੋਂ ਬਾਅਦ ਉਹਦੇ ਉੱਤੇ ਤੇਜ਼ ਹਥਿਆਰਾਂ ਦੇ ਨਾਲ ਜਿਹੜਾ ਆ ਉਹਦੇ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਵਜੋਂ ਬਜ਼ੁਰਗ ਦੇ ਦੱਸੇ ਮੁਤਾਬਕ ਕਿ ਮੇਰਾ ਕੰਨ ਵੀ ਜਿਹੜਾ ਆ ਉੱਥੇ ਲਾਹ ਦਿੱਤਾ ਜਾਂਦਾ ਹੈ ਤੇ ਉਸਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹੋਰ ਕੀ ਕੁਝ ਜਾਣਕਾਰੀ ਮਿਲੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ ਪੰਜਾਬੀ ਅੱਖਰ ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਬਈ, ਕੀ ਨਾਂ ਜੀ?
ਮੇਰਾ ਨਾਮ ਰਾਜ ਕੁਮਾਰ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਧੂ ਕਲੋਨੀ ਮੇਨ ਬਾਜ਼ਾਰ ਦੇ, ਬਾਬਾ ਪਕੌੜਿਆਂ ਵਾਲਾ ਬਾਜ਼ਾਰ।
ਤੇ ਕੀ ਗੱਲ ਹੋਈ ਹੈ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ? ਕੀ ਇਹ ਸਾਰਾ ਮੈਟਰ, ਕੀ ਝਗੜੇ ਦਾ ਕਾਰਨ ਕੀ ਹੈ?
ਝਗੜਾ ਇੱਦਾਂ ਜੀ, ਆਪਾਂ ਅਸੀਂ ਕਰਿਆਨੇ ਦੀ ਦੁਕਾਨ ਕਰਦੇ ਹਾਂ, ਛੋਟੀ ਜਿਹੀ ਦੁਕਾਨ ਹੈ। ਮੈਂ ਤੇ ਮੇਰੀ ਘਰ ਦੀ ਦੋਨੇ ਜਣੇ ਆਪਾਂ ਉੱਥੇ ਬੈਠੇ ਹੋਏ ਹਾਂ, ਸਮਾਨ ਵੇਚਦੇ ਪਏ ਹਾਂ ਦੀਵਾਲੀ ਦਾ, ਥੋੜ੍ਹੇ ਜਿਹੇ ਗਿਫਟ ਜਿਹੇ ਪੈਕ ਬੱਚਿਆਂ ਦੇ ਕੀਤੇ ਹੋਏ ਸੀ। ਉੱਥੇ ਹੀ ਲਾਗੇ ਹੀ ਇੱਕ ਨੇ ਪਟਾਕੇ ਲਾਏ ਨੇ। ਹੁਣ ਰੱਬ ਹੀ ਜਾਣੇ ਕਿ ਪਟਾਕਾ ਉੱਪਰੋਂ ਆਇਆ ਕਿ ਕਿੱਥੋਂ ਆਇਆ, ਸਾਰੀ ਦੁਨੀਆ ਚਲਾ ਰਹੀ ਹੈ। ਉਹ ਮੇਰੇ ਮੁੰਡੇ ਦੇ ਦੁਆਲੇ ਹੋ ਗਿਆ, ਕਹਿੰਦਾ ਪਟਾਕਾ ਤੁਹਾਡੇ ਵੱਲੋਂ ਆ। ਮੇਰਾ ਪਿਓ ਮਰਿਆ 4 ਮਹੀਨੇ ਹੋਏ ਜੇ, ਅਸੀਂ ਨਾ ਪਟਾਕੇ ਚਲਾਉਣੇ, ਨਾ ਅਸੀਂ ਦੀਵਾਲੀ ਮਨਾਉਣੀ, ਨਾ ਅਸੀਂ ਕੋਈ ਆਪਣਾ ਦੀਪਮਾਲਾ ਨਹੀਂ ਕੀਤੀ, ਕੋਈ ਝੱਖਰੀ ਨਹੀਂ ਲਾਈ, ਕੋਈ ਕੁਛ ਨਹੀਂ ਕੀਤਾ ਸੀ।
ਕੀ ਸਮਝ ਤੁਸੀਂ ਆਪਣੀ ਦੁਕਾਨਦਾਰੀ ਕਰ ਰਹੇ ਸੀ?
ਕਰਦੇ ਪਏ ਹਾਂ, ਬਹਿਸੋ ਬਹਿਸੀ ਵਿੱਚ ਮੈਂ ਮੁੰਡੇ ਨੂੰ ਛਡਾਉਣ ਚਲਾ ਗਿਆ ਤੇ ਉਹਨੇ ਮੁੰਡੇ ਨੂੰ ਹੱਥ ਪਾ ਲਿਆ। ਮੁੜ ਕੇ ਦੋਨੋਂ ਲੜ ਪਏ ਆਪਸ 'ਚ, ਛੁਡਾਇਆ ਛੁਡਾਇਆ ਮੁਹੱਲੇ ਵਾਲਿਆਂ ਨੇ ਵੀ, ਕਹਿੰਦੇ ਜੀ ਸਾਰੇ ਛੱਡੋ, ਕੀ ਤੁਸੀਂ ਲਾਣੇ, ਆਪਣਾ ਦੁਕਾਨਦਾਰੀ ਕਰੋ ਤੁਸੀਂ। ਕਹਿੰਦਾ ਨਹੀਂ ਜੀ, ਆਹ ਤੁਸੀਂ ਜਿਹੜਾ ਇਹ ਆਹ ਪਟਾਕਾ ਆਇਆ, ਇਹ ਤਾਂ ਤੁਸੀਂ ਜਾਣ ਕੇ ਭੇਜੇ।
ਪਟਾਕਾ ਕਿਸੇ ਹੋਰ ਵੱਲੋਂ ਚਲਾਇਆ ਗਿਆ ਸੀ?
ਹੋਰ ਕੀ, ਬੱਚੇ ਚਲਾਉਂਦੇ ਪਏ ਸੀ ਉਹ, ਹਾਂਜੀ।
ਗਲੀ ਗੁਲੀ ਦੇ ਕੋਈ ਬੱਚੇ ਸੀ ਜਾਂ ਕੋਈ?
ਬੱਚੇ ਗਲੀ ਦੇ ਬੱਚੇ ਸੀ, ਹਾਂਜੀ।
ਅੱਛਾ ਜੀ, ਉਹਨੇ ਇਹੀ ਲੱਗਾ।
ਉਹਨੇ ਇਹੀ ਪੌਣ ਫੜਿਆ ਕਿ ਤੁਸੀਂ ਇੱਧਰੋਂ ਭੇਜਿਆ, ਤੁਸੀਂ ਭਾਈ ਇੱਧਰੋਂ ਭੇਜੀ ਇਹ। ਬਾਈ ਛੁੱਟ ਛੁਡਾ ਕਰਾ ਕੇ ਤੇ ਅਸੀਂ ਬਾਕੀ ਇੰਨਾ ਗੱਲ ਕਹਿ ਤੀ ਇਹਨੇ।
ਤੇ ਫਿਰ ਕੀ ਗੱਲ, ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਜਦੋਂ ਗਲੀ ਵਾਲੇ ਨੇ ਛੁਡਾ ਉਸ ਤੋਂ ਅਗਲੇ ਕੀ ਗੱਲ ਹੋਈ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਕੀ ਗੱਲ?
ਉਸ ਤੋਂ ਬਾਅਦ ਉਹਨੇ ਇੰਨੀ ਕਹਿ ਤਾ ਕਿ ਤੈਨੂੰ ਸਵੇਰ ਤੱਕ ਤੈਨੂੰ ਮੈਂ ਵੇਖ ਲੂੰਗਾ, ਤੈਨੂੰ ਸਵੇਰ ਤੱਕ।
ਇਹ ਉਹਨਾਂ ਵੱਲੋਂ ਕਿਹਾ ਗਿਆ?
ਆਹ ਉਹਦੇ ਵੱਲੋਂ, ਮੁੰਡੇ ਵੱਲੋਂ। ਹਾਂਜੀ। ਤੇ ਸਵੇਰੇ ਬਸ ਅਸੀਂ ਦੁਕਾਨ ਖੋਲ੍ਹੀ ਹੈ ਜੇ, ਮੈਂ ਝਾੜੂ ਫੇਰਦਾ ਵਾਂ, ਮੈਨੂੰ ਆਂਦੇ ਕਿਰਪਾਨਾਂ ਮਾਰਤੀਆਂ ਇਹਨਾਂ ਨੇ। ਮੋਟਰਸਾਈਕਲ ਤੇ ਦੋ ਜਣੇ ਆਏ, ਤੀਜਾ ਪਰੇ ਖਲੋਤਾ ਰਿਹਾ ਮੋਟਰਸਾਈਕਲ ਤੇ।
ਤੇ ਹੁਣ ਕੀ ਮੰਗ ਕਰਦੇ ਇਸ ਗੱਲ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਕੰਪਲੇਂਟ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਜਿਹੜੀਆਂ ਸੱਟਾਂ ਲਾਈਆਂ, ਮੇਰਾ ਬੁਢਾਪਾ ਜਿਹੜਾ ਇਹਨਾਂ ਨੇ ਮੇਰਾ ਕੰਨ ਲਾਹ ਤਾ ਇਹਨਾਂ ਨੇ।
ਬਸ ਇਹੀ ਹੈ ਕਿ ਮੇਰਾ ਬੁਢਾਪਾ ਸੌਖਾ ਲੰਘਿਆ। ਇਹਨਾਂ ਨੇ ਕੀਤਾ ਕੀ ਮੇਰੇ ਨਾਲ? ਕਿਹੜੀ ਗੱਲ ਤੋਂ ਲੜਾਈ? ਕੀ ਮੇਰੇ ਕੋਲ ਜ਼ਮੀਨ ਲੈਣੀ ਇਹਨਾਂ ਨੇ ਕੋਈ? ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਬੰਦੇ ਤੇ ਇਹਨਾਂ ਨੇ ਕੀਤਾ ਕੀ ਹੈ?
ਹੁਣ ਤੋਂ ਕੋਈ ਮੌਕੇ ਤੇ ਪੁਲਿਸ ਵਾਲੇ ਤੁਹਾਡੇ ਕੋਲ ਬਿਆਨ ਲੈਣ ਆਏ ਸੀ ਕੋਈ ਜਾਂ ਕੋਈ ਪੁਲਿਸ ਵਾਲੇ ਆਏ ਸੀ?
ਆਏ ਅਜੇ, ਹਾਂਜੀ।
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਕਹਿੰਦੇ ਤੁਹਾਨੂੰ ਇਨਸਾਫ ਪੂਰਾ ਮਿਲੇਗਾ, ਜਿੰਦੀ ਗਲਤੀ ਕੀ ਹੈ, ਜਿਹੜੇ ਮੂੰਹ ਲਪੇਟੇ ਜਿਹੜੇ ਸਭ ਫੜਾਂਗੇ ਜੀ। ਮੋਟਰਸਾਈਕਲ ਵੀ ਜਿਹੜਾ ਹੈਗਾ ਸੀ, ਉਹਦੇ ਨਾਲ ਨਾ ਕੋਈ ਨੰਬਰ ਹੈਗਾ ਸੀ ਨਾ।
ਮਤਲਬ ਪੁਲਿਸ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਪੁਲਿਸ?
ਹਾਂ, ਉਹਨਾਂ ਨੇ ਪਤਾ ਨਹੀਂ ਕੀ, ਹਾਂਜੀ।
ਠੀਕ।
ਜੀ ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ ਜੀ?
ਇਹ ਜੀ ਇੱਥੇ ਸੰਧੂ ਕਲੋਨੀ ਪੈਂਦੀ ਹੈ ਜੀ 88 ਫੁੱਟ ਰੋਡ ਤੇ, ਤੇ ਉੱਥੇ ਆਪਣਾ ਦਿਵਾਲੀ ਵਾਲੀ ਰਾਤ ਜਿਹੜਾ ਵਾ ਪਟਾਕੇ ਚਲਾਉਣ ਨੂੰ ਲੈ ਕੇ ਕੋਈ ਤਕਰਾਰਬਾਜ਼ੀ ਹੋਈ ਸੀ ਤੇ ਜਿਹਦੇ ਵਿੱਚ ਆਪਣਾ ਜਿਹੜਾ ਝਗੜੇ ਦੌਰਾਨ ਜਿਹੜਾ ਵਾ ਰਾਜਕੁਮਾਰ ਨਾਮ ਦਾ ਜਿਹੜਾ ਵਿਅਕਤੀ ਜ਼ਖਮੀ ਹੋਇਆ ਸੀਗਾ ਤੇ ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਜੋ ਵੀ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਨ੍ਹਾਂ ਨੇ ਵੀ ਉਹਨਾਂ ਦੇ ਝਗੜੇ ਦੌਰਾਨ ਸੱਟਾਂ ਲਾਈਆਂ, ਉਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਨਿਹੰਗ ਵਗੈਰਾ ਆ ਕੇ ਕਿਰਪਾਨਾਂ ਵਗੈਰਾ ਮਾਰ
ਨਹੀਂ, ਉਹ ਅਣਪਛਾਤੇ ਬੰਦੇ ਨੇ ਜੀ, ਕੋਈ ਨਿਹੰਗ ਨਹੀਂ ਆਪਾਂ ਕਹਿ ਸਕਦੇ, ਕੋਈ ਆਪਣਾ ਮੂੰਹ ਬੰਨੇ ਨੇ, ਦੋ ਤਿੰਨ ਅਣਪਛਾਤੇ ਬੰਦੇ ਨੇ, ਉਹ ਕੋਈ ਗੱਲ ਨਹੀਂ, ਉਹ ਟਰੇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜੀ।